ਹੁਣ ਤਾਂ ਦਿਨ ਦਿਹਾੜੇ ਹੀ ਲੁਟੇਰਿਆਂ ਵੱਲੋਂ ਕੀਤੇ ਜਾਂਦੇ ਕਾਂਡ। ਸੁਨਿਆਰੇ ਦੀ ਦੁਕਾਨ ਉੱਤੇ ਲੱਖਾਂ ਦਾ ਸੋਨਾ ਲੁੱਟ ਕੇ ਹੋਏ ਫਰਾਰ। ਸੀਸੀਟੀਵੀ ਫੁਟੇਜ ਆਈ ਸਾਹਮਣੇ, ਜਿਸ ਤੋਂ ਬਾਅਦ ਪੁਲਿਸ ਨੇ ਹੁਣ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਕਿ ਜਲਦ ਹੀ ਲੁਟੇਰੇ ਕੀਤੇ ਜਾਣਗੇ ਕਾਬੂ। ਲੇਕਿਨ ਦੁਕਾਨਦਾਰ ਦਾ ਕਹਿਣਾ ਹੈਗਾ ਆ ਕਿ ਇਹ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਤਿੰਨ ਲੁਟੇਰੇ ਜਿਹੜੇ ਆਏ ਸੀ, ਜਿਨ੍ਹਾਂ ਵਿੱਚੋਂ ਇੱਕ ਮੋਨਾ ਸੀ, ਇੱਕ ਦੋ ਸਰਦਾਰ ਹੈਗੇ ਸੀ। ਪਹਿਲੋਂ ਮੇਰੇ ਕੋਲ ਸਮਾਨ ਬਾਰੇ ਪੁੱਛਦੇ ਰਹੇ ਕਿ ਮੁੜ ਕੇ ਫਿਰ ਦਾਤਰ ਹਥਿਆਰ ਦਿਖਾ ਕੇ ਮੇਰੇ ਨਾਲ ਲੁੱਟ ਕਰ ਗਏ। ਹੁਣ ਵੱਡੇ ਅਧਿਕਾਰੀ ਮੌਕੇ 'ਤੇ ਪਹੁੰਚ ਕੇ ਨੇ, ਜਾਂਚ ਕੀਤੀ ਜਾ ਰਹੀ ਹੈ। ਸੀਸੀਟੀਵੀ ਫੋਟੋ ਵੀ ਸਾਹਮਣੇ ਆਈ ਹੈ। ਕੀ ਕਹਿਣਾ ਪੁਲਿਸ ਦੇ ਵੱਡੇ ਅਧਿਕਾਰੀਆਂ ਦਾ, ਉਹ ਜਾਣਦੇ ਹਨ, ਲੇਕਿਨ ਦੁਕਾਨਦਾਰ ਦਾ ਦੁੱਖੜਾ ਵੀ ਤੁਸੀਂ ਸੁਣੋ।
ਸੁਖਵਿੰਦਰ ਸਿੰਘ ਜੀ।
ਤੇ ਕੀ ਗੱਲ ਕੀ ਹੋਈ ਹੈ ਜੀ?
ਅੱਜ ਹੀ ਇੱਕ ਕਸਟਮਰ ਆਇਆ ਮੇਰੇ ਕੋਲ ਮੁੰਦਰੀ ਲੈਣ ਵਾਸਤੇ, ਦੇਖਣ ਵਾਸਤੇ। ਮੈਂ ਪਹਿਲਾਂ ਉਹਨੂੰ ਜੈਂਟਸ ਮੁੰਦਰੀ ਦਿਖਾਈ ਤੇ ਕਹਿੰਦਾ ਮੇਰੇ ਨਾਲ ਲੇਡੀਜ਼ ਆ ਰਹੀਆਂ ਪਿੱਛੇ ਤੇ ਉਹਨਾਂ ਲੇਡੀਜ਼ ਸਮਾਨ ਵੀ ਲੈਣਾ। ਤੇ ਮੈਂ ਉਹਨਾਂ ਜੈਂਟਸ ਵਿਖਾਈ ਪਹਿਲਾਂ ਡੱਬੀ ਚੋਂ ਕੱਢ ਕੇ ਮੁੰਦਰੀ, ਉਹਦੇ ਚ ਤਕਰੀਬਨ 7 ਤੋਲੇ ਦੇ ਕਰੀਬ ਹੈਗੀਆਂ ਸੀ ਸਮਾਨ ਮੇਰਾ। ਤੇ ਫਿਰ ਦੂਸਰੀ ਕਹਿੰਦਾ ਚਲੋ ਨਹੀਂ ਤੇ ਮੈਨੂੰ ਲੇਡੀਜ਼ ਵਿਖਾ ਦਿਓ, ਆ ਜਾਂਦੀ ਹੈ ਮਗਰ। ਮੈਂ ਜਦੋਂ ਉਹ ਦੂਜੀ ਡੱਬੀ ਕੱਢ ਕੇ ਵਿਖਾਈ, ਉਹਦੇ ਚ 6 ਤੋਲੇ ਸਮਾਨ ਸੀ ਜੀ, ਲੇਡੀਜ਼ ਮੁੰਦਰੀਆਂ ਜਿਹੜੀਆਂ। ਤੇ ਉਹ ਉਹਨੇ ਵੇਖੀਆਂ, ਇੱਕ ਦੋ ਮੁੰਦਰੀਆਂ ਵੇਖੀਆਂ ਤੇ ਫਿਰ ਮੈਨੂੰ ਕਹਿੰਦਾ ਵੀ ਗੂਗਲ ਪੇ ਕਰ ਲੋਗੇ? ਮੈਂ ਕਿਹਾ ਕੋਈ ਨਹੀਂ, ਕਰ ਲਾਂਗੇ। ਉਹਨੇ ਆਪਣੀ ਜੇਬ 'ਚ ਪੈਸੇ ਵੀ ਗਿਣੇ ਥੋੜੇ, 8-9 ਹਜ਼ਾਰ ਰੁਪਈਆ। ਕਹਿੰਦਾ ਬਾਕੀ ਮੈਂ ਗੂਗਲ ਪੇ ਕਰ ਲੋਗੇ? ਮੈਂ ਕਿਹਾ ਕਰ ਲਾਂਗਾ। ਤੇ ਇਸ ਤੋਂ ਬਾਅਦ ਫਿਰ ਥੋੜੀ ਦੇਰ ਬਾਅਦ ਇੱਕ ਜਣਾ ਹੋਰ ਆਇਆ, ਨਿਹੰਗ ਦੇ ਬਾਣੇ 'ਚ ਹੀ। ਉਹਨੇ ਦਾਤਰ ਸਾਈਡ ਤੇ ਲਗਾਇਆ ਸੀ। ਉਹ ਆ ਗਿਆ, ਹੱਥ ਜੋੜ ਕੇ ਏਦਾਂ ਖਲੋ ਗਿਆ। ਮੈਂ ਕਿਹਾ ਹਾਂਜੀ, ਹੁਕਮ ਕਰੋ ਮਹਾਰਾਜ, ਕਿੱਧਰ ਆਏ ਜੇ? ਮੈਂ ਕਿਹਾ ਸੇਵਾ ਸੁਵਾ ਲੈਣ ਵਾਸਤੇ ਕੋਈ ਆਇਆ। ਤੇ ਉਹਨੇ ਜਦੋਂ ਉਹਨੇ ਦਾਤਰ ਕੱਢ ਲਿਆ, ਜਿਹੜਾ ਪਹਿਲਾਂ ਆ ਕੇ ਬੈਠਾ ਸੀ ਉਹਨੇ ਪਿਸਟਲ ਕੱਢ ਲਈ। ਤੇ ਇੱਕ ਨਾਲ ਫਿਰ ਤੀਸਰਾ ਹੋਰ ਆ ਗਿਆ, ਉਹ ਮੋਨਾ ਸੀ। ਉਸ ਨੂੰ ਮੋਨਾ ਸੀ ਤੇ ਮੂੰਹ ਮਾ ਬੰਨਿਆ ਹੋਇਆ ਸੀ ਉਹਨੇ। ਜਿਹੜਾ ਪਹਿਲਾਂ ਉਹਨੇ ਮੂੰਹ ਖੋਲਿਆ ਸੀ, ਰੁਮਾਲ ਥੱਲੇ ਕੀਤਾ ਸੀ ਉਹਨੇ। ਉਹ ਇੱਕ ਦਿਨ ਪਹਿਲਾਂ ਵੀ ਮੇਰੇ ਕੋਲ ਆਇਆ, ਹਫ਼ਤਾ ਪਹਿਲਾਂ ਵੀ ਆਇਆ, ਮੁੰਦਰੀ ਦੇਖ ਕੇ ਚੱਲ ਗਿਆ ਸੀ, ਪਰ ਅੱਜ ਉਹ ਵੀ ਲੁੱਟ ਖੋਹ ਕਰਕੇ ਫਿਰ ਭੱਜ ਗਏ ਜੀ।
ਕਿੰਨਾ ਸਮਾਨ ਗਿਆ ਤੁਹਾਡਾ?
ਸੋਨਾ 7 ਤੋਲੇ ਇੱਕ ਤੇ 6 ਤੋਲੇ ਇੱਕ, 13 ਤੋਲੇ ਸੋਨਾ, 130 ਗ੍ਰਾਮ ਸੋਨਾ, ਹਾਂਜੀ।
ਨਗਦੀ ਵੀ ਗਿਆ ਕੁਛ?
ਹਾਂਜੀ।
ਕੁਛ ਨਗਦੀ ਵੀ?
ਨਗਦ 4-5 ਹਜ਼ਾਰ ਰੁਪਏ ਗੱਲੇ ਚੋਂ ਲੈ ਗਏ ਜੀ ਕੱਢ ਕੇ। ਦੋ ਗੁਟਕਾ ਸਾਹਿਬ ਵੀ ਵਿੱਚ ਗੱਲੇ 'ਚ ਪਏ, ਉਹ ਵੀ ਨਾਲ।
ਗੁਟਕਾ ਸਾਹਿਬ ਵੀ ਨਾਲ ਲੈ ਗਏ?
ਹਾਂ, ਗੁਟਕਾ ਸਾਹਿਬ ਨਾਲ ਲੈ ਗਏ, ਹਾਂਜੀ।
ਅੱਛਾ, ਤੇ ਇਹ ਕੀ ਆਪਣੀ ਦੁਕਾਨ ਦਾ ਕੀ ਨਾਮ ਆ?
ਮੇਰਾ ਹੈ ਬੱਬਰ ਜਿਊਲਰ ਜੀ, ਮਾਨ ਨਗਰ, ਬਟਾਲਾ।
ਅੱਜ ਇੱਕ ਤਾਂ ਮਾਨ ਨਗਰ ਦੇ ਵਿੱਚ ਬੱਬਰ ਜੁਐਲਰ ਹੈ ਜੀ। ਜੀ। ਉੱਥੇ ਆਪਣਾ ਤਿੰਨ ਬੰਦੇ ਆਏ ਆ ਮੋਟਰਸਾਈਕਲ ਤੇ, ਉਹ ਮੁੰਦਰੀਆਂ, ਲੇਡੀਜ਼ ਮੁੰਦਰੀਆਂ ਵੇਖਣ ਦੇ ਬਹਾਨੇ ਉਹਨਾਂ ਕੋਲ ਗਨ ਪੁਆਇੰਟ ਤੇ ਦਾਤਰ ਦੇ ਨਾਲ 130 ਗ੍ਰਾਮ ਸੋਨਾ ਲੈ ਗਏ। ਜੀ। ਤੇ ਉਹ ਪਰਚਾ ਦਰਜ ਕਰਕੇ ਦੋਸ਼ੀਆਂ ਦੀ ਭਾਲ ਕਰ ਰਹੇ ਆ।
ਉਹ ਜਿਹੜੇ ਲੁਟੇਰੇ ਆ, ਉਹ ਸਰਦਾਰ ਸੀ ਜਾਂ ਮੋਨੇ, ਕਿਸ ਤਰ੍ਹਾਂ ਸੀ?
ਸਰਦਾਰ ਸੀ, ਇੱਕ ਨੇ ਖਾਕੀ ਪੱਗ ਬੰਨ੍ਹੀ ਸੀ, ਚੈੱਕ ਦੀ ਜੈਕਟ ਪਾਈ ਸੀ ਹਾਫ, ਇੱਕ ਨੇ ਦਬਾਨਾ ਬੰਨ੍ਹਿਆ ਤੇ ਚਿੱਟਾ ਚੋਲਾ ਪਾਇਆ ਸੀ।
ਸੋ ਸਰ, ਕੋਈ ਸੀਸੀਟੀਵੀ ਫੁਟੇਜ ਵੀ ਹੈਗੀ?
ਖੰਗਾਲਦੇ ਆ, ਸੀਸੀਟੀਵੀ ਫੁਟੇਜ ਵੀ ਆ ਗਈ ਹੈ, ਖੰਗਾਲਦੇ ਆ, ਬਾਕੀ ਕੈਮਰੇ ਵੀ ਚੈੱਕ ਕਰ ਰਹੇ ਆ।